ਸਵਾਗਤ ਆ ਕਿਸਾਨ ਵੀਰੋ ਤੁਹਾਡਾ SIDAK Dairy farming ਦੇ ਵਿੱਚ। ਕਿਸਾਨ ਵੀਰੋ, ਅੱਜ ਜਿਹੜੀ ਵੀਡੀਓ ਬਣਾ ਰਹੇ ਆ ਪਿੰਡ ਚੜੈਕ, ਚੜੈਕ ਪਿੰਡ ਮੋਗੇ ਜ਼ਿਲ੍ਹੇ ਦਾ, ਇਹ ਨੇੜੇ ਬਾਘੇ ਪੁਰਾਣੇ ਦੇ ਰਹਿ ਜਾਂਦਾ। ਵੈਸੇ ਮੋਗਾ ਵੀ ਇੱਥੋਂ ਨੇੜੇ ਹੈ। ਇੱਕ ਪਾਸੇ ਘੋਲੀਆ ਕਲਾਂ, ਕਾਲੇ ਕੇ, ਇਹ ਇਹਦੇ ਪਿੰਡ ਆਸ-ਪਾਸ ਹੈ। ਮੈਂ ਜਿਹੜੇ ਫਾਰਮ ਚੋਂ ਵੀਡੀਓ ਬਣਾ ਰਿਹਾ, ਥੋੜੇ ਜਿਹੇ ਥਾਂ ਦੇ ਵਿੱਚ ਇੱਕ ਫਾਰਮ ਬਾਈ ਦਾ ਬਹੁਤ ਵਧੀਆ ਤਰੀਕੇ ਨਾਲ ਚੱਲ ਰਿਹਾ ਤੇ ਪੁਰਾਣਾ ਹੀ ਫਾਰਮ ਹੈ। ਲਿਮਟਿਡ ਪਸ਼ੂ ਵੀਰ ਘਰ ਦੇ ਵਿੱਚ ਰੱਖਦਾ। ਗਾਵਾਂ ਬੈਠੀਆਂ ਤੁਸੀਂ ਦੇਖ ਲਓ, ਕੁਛ ਨਗ ਖੜੇ ਆਪਦਾ ਜਿਹੜਾ ਉਹ ਖੜ ਕੇ ਜਗਾਲੀ ਕਰਦੇ ਆ, ਕੁਛ ਕਿਊਬੀਕਲਾਂ 'ਚ ਬੈਠੇ ਆ, ਇਸ ਟਾਈਮ ਰੈਸਟ ਕਰ ਰਹੇ ਆ। ਇੰਨੇ ਕੁ ਨਗ ਘਰੇ ਰੱਖੇ ਵੇ ਆ। ਇਹਨਾਂ ਦੇ ਵਿੱਚੋਂ ਹੀ ਅੱਜ ਦੋ ਵਹਿੜਾਂ ਬਾਈ ਨੇ ਵਿਕਾਊ ਕੀਤੀਆਂ। ਸੋ ਉਹਨਾਂ ਗਾਵਾਂ ਸੰਬੰਧੀ ਆਪਾਂ ਗੱਲਬਾਤ ਕਰਾਂਗੇ, ਤੁਸੀਂ ਵੀਡੀਓ ਨੂੰ ਐਂਡ ਤੱਕ ਦੇਖ ਲਿਓ। ਨਗ ਦੋਵਾਂ ਦੇ ਵਿੱਚੋਂ ਜਿਹੜਾ ਤੁਹਾਨੂੰ ਜੱਚਦਾ ਹੈ, ਉਹਦੀ ਤਸੱਲੀ ਤੁਸੀਂ ਹਰੇਕ ਪੱਖ ਤੋਂ ਕਰ ਸਕਦੇ ਹੋ। ਨੰਬਰ ਸਕਰੀਨ ਉੱਤੇ ਸਿੱਧਾ ਵੀਰ ਦਾ ਚੱਲਦਾ ਰਹੂਗਾ। ਆਓ ਮਿਲੀਏ ਬਾਈ ਨੂੰ। ਇਹਨਾਂ 'ਚ ਇੱਕ ਵੈੜ ਦੂਜਾ ਸੂਆ ਤੇ ਇੱਕ ਪਹਿਲਣ। ਰੇਟ ਵੀਡੀਓ ਦੇ ਵਿੱਚ ਹੀ ਰੱਖਾਂਗੇ, ਪਸੰਦ ਉਦੋਂ ਬਾਅਦ ਤੁਸੀਂ ਕਰੋਗੇ ਤੇ ਤਸੱਲੀ ਕਰਨਾ ਵੀ ਤੁਹਾਡਾ ਹੱਕ ਆ। ਆਓ ਮਿਲਦੇ ਹਾਂ ਬਾਈ ਨੂੰ, ਕਰਦੇ ਹਾਂ ਗੱਲਬਾਤ। ਬਾਈ ਸਤਿ ਸ਼੍ਰੀ ਅਕਾਲ।
ਭਾਈ ਸਤਿ ਸ਼੍ਰੀ ਅਕਾਲ।
ਨਾਮ ਦੱਸ ਦਿਓ ਜੀ ਆਪਣਾ।
ਨਾਂ ਹਰਜਿੰਦਰ ਸਿੰਘ ਹੈ ਜੀ।
ਹਰਜਿੰਦਰ ਬਾਈ, ਬਹੁਤ ਥੋੜੇ ਥਾਂ ਦੇ ਵਿੱਚ ਇਹ ਗਾਵਾਂ ਸੰਭਾਲ ਰਹੇ ਹੋ, ਠੀਕ ਹੈ? ਸੈਟਅਪ ਚੱਲੀ ਜਾਂਦਾ ਵਧੀਆ?
ਹਾਂਜੀ ਹਾਂਜੀ ਹਾਂਜੀ, ਵਧੀਆ ਬੜੀਆ।
ਠੀਕ ਹੈ। ਅੰਦਾਜ਼ਨ ਪਸ਼ੂ ਟੋਟਲ ਕਿੰਨੇ ਰਹਿੰਦੇ ਇੰਨੇ ਥਾਂ 'ਚ?
ਆਪਣੇ ਕੋਲੇ ਤਾਂ 20 25 ਤੋਂ ਬਸ ਵਿੱਚ ਵਿੱਚ ਹੀ ਹੈ।
65 ਬਾਈ 45 ਦਾ ਸ਼ੈੱਡ ਆਪਣਾ।
ਹਾਂਜੀ ਹਾਂਜੀ ਹਾਂਜੀ।
ਠੀਕ ਹੈ। ਅੱਛਾ, ਅੱਜ ਆਪਾਂ ਦੋ ਗਾਵਾਂ ਵੇਚਣ ਲੱਗੇ ਹੋਏ, ਆਪਣੀ ਹੋਮ ਬਰੀਡ ਹੈ, ਘਰ ਦੇ ਪਸ਼ੂ?
ਹਾਂਜੀ ਹਾਂਜੀ, ਕਰਦੀ ਕਰਦੀ।
ਪਹਿਲੇ ਨੰਬਰ ਤੇ ਤੁਹਾਡੇ ਹੱਥੀ ਗਾਂ ਖੜੀ ਆ ਅੰਦਰਲੇ ਪਾਸੇ, ਕਿੰਨਵਾਂ ਸੂਆ ਸੂੰਦੀ ਬਈ?
ਹਾਂਜੀ, ਇਹ ਦੂਜੇ ਸੂਏ ਸੂੰਦੀ ਹੈ ਜੀ, ਚਾਰ ਦੰਦ ਦਾ ਮੂੰਹ ਜੀ।
ਠੀਕ ਹੈ,
ਇਹ ਵਰਲਡ ਵੇਅਰ ਦਾ ਸੀਮਨ ਸੀਗਾ ਡੱਬਡੇ, ਉਹਦੀ ਹੈ।
ਠੀਕ ਹੈ, ਉਹਦੀ ਹੈ ਗੱਭਣ।
ਇਹਦੀ ਮਾਤਾ ਜਿਹੜੀ ਸੀਗੀ ਉਹ ਬਰੂਟ ਦੀ ਸੀਗੀ, ਤੇ ਇਹਦੇ ਗਾਂ ਜਿਹੜਾ PDFA ਦਾ ਮਤਲਬ ਹੈਗਾ ਸੀਮਨ ਡਰਾਫਟਰ ਜੀ, ਉਹ ਲੱਗਿਆ ਹੋਇਆ ਸੀ।
ਠੀਕ ਹੈ, ਠੀਕ ਹੈ। ਇਹ ਕਨਵੈਨਸ਼ਨਲ ਹੈ ਜਾਂ ਸੈਕਸਡ ਹੈ?
ਨਹੀਂ, ਉਹਦਾ ਨਾਨ ਸੈਕਸੀ ਆਉਂਦਾ।
ਨਾਨ ਸੈਕਸਡ ਹੈ।
ਹਾਂਜੀ,
ਠੀਕ ਹੈ। ਅੱਛਾ ਬਾਈ, ਇਹਦਾ ਦੁੱਧ ਦਾ ਰਿਕਾਰਡ ਪਹਿਲੇ ਸੂਏ ਦਾ?
ਇਹ ਵੱਡੇ ਭਾਈ ਮੇਰੇ ਕੋਲੇ 42 43 ਕਿਲੋ ਦਿੱਤਾ ਇਹਨੇ ਪਹਿਲੇ ਸੂਏ।
ਠੀਕ ਹੈ,
ਐਰਕੀ ਸੁਭਾਅ ਬਣਾਇਆ ਦੀ 50 ਪਲੱਸ ਦੇਣਾ ਚਾਹੀਦਾ ਇਹਨੂੰ, 50 ਲੀਟਰ ਪੱਕਾ ਦੁੱਧ ਦੇਊਗੀ।
ਠੀਕ ਹੈ, ਠੀਕ ਹੈ। ਇਹ ਜੰਪ ਕੀਤਾ ਨੇ ਆਪਦੀ ਮਾਂ ਨਾਲੋਂ, ਦੁੱਧ ਵਧਾਇਆ ਪਹਿਲਾਂ ਦਾ ਜਾਂ ਉੱਥੇ ਰਹੀ ਉਹਦੇ ਹਿਸਾਬ ਤੇ ਰਹੀ?
ਹਾਂ, ਨਹੀਂ ਉਹਦੇ ਨਾਲ ਵੱਧ
ਉਹਦੇ ਨਾਲੋਂ ਪਹਿਲੇ ਸੂਏ ਚ ਵਧਾ ਗਈ ਸੀ।
ਵੱਧ ਦਿੱਤਾ।
ਠੀਕ ਹੈ। ਕਿੰਨੀ ਤਰੀਕ ਨੂੰ ਦਿਨ ਪੂਰੇ ਹੋ ਜਾਣਗੇ?
ਇਹਦੇ ਮੰਨ ਕੇ ਚੱਲੋ ਜੀ 20 ਤਰੀਕ ਤੋਂ।
20 ਤਰੀਕ ਦੇ ਆਸ-ਪਾਸ।
ਹਾਂਜੀ ਹਾਂਜੀ ਹਾਂਜੀ,
ਅੱਜ ਤਰੀਕ ਮੇਰੇ ਖਿਆਲ ਚ 6 ਹੈ, 14 ਦਿਨ ਪਏ ਆ ਹਜੇ ਨਾ।
6। ਹਾਂਜੀ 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 ਹਾਂਜੀ।
ਰੇਟ ਕੀ ਰਹੂਗਾ? ਆਪਾਂ ਜੋੜੇ ਦੀ ਡਿਮਾਂਡ ਦੱਸ ਦਿਆਂਗੇ।
ਜੋੜੇ ਦੀ ਰੱਖ ਰਹੇ ਵੱਡੇ ਬਾਈ, ਵਿੱਚ ਹੀ ਕਰਦੇ ਨੇ ਵੀਡੀਓ ਦੀ ਕਿਹੜੀ ਗੱਲਬਾਤ ਹੈ।
ਠੀਕ ਹੈ। ਕੀ ਰੱਖਾਂਗੇ ਡਿਮਾਂਡ?
ਜੋੜੇ ਦਾ ਹੀ 480 ਹੈ ਬਾਈ ਜੀ।
4,80,000 ਆ।
ਹਾਂਜੀ
ਆਪਾਂ ਪਹਿਲਾਂ ਇਹਨੂੰ ਤੋੜ ਕੇ ਦਿਖਾ ਦਈਏ।
ਹਾਂਜੀ ਹਾਂਜੀ।
ਦੋਸਤੋ, ਇਹ ਵੈੜ ਦੇਖ ਲਓ ਤੁਸੀਂ, ਦੰਦੋਂ ਚਾਰ ਦੰਦ ਆ। ਦੰਦ ਫੇਰ ਵੀ ਤੁਸੀਂ ਆ ਕੇ ਕਨਫਰਮ ਕਰ ਲਿਓ, ਕਿਉਂਕਿ ਦੰਦ ਚੌਗਾ, ਦੋ ਦੰਦ, ਚਾਰ ਦੰਦ, ਛੇ ਦੰਦ, ਇਹ ਥੋੜਾ ਛੇਤੀ ਹੁੰਦਾ ਪਸ਼ੂ। ਕਈ ਵਾਰਾਂ ਦੰਦ ਕੋਈ ਪਹਿਲਾਂ ਦੇਖੇ ਉਹਨੂੰ ਦੰਦ ਮੌਕੇ ਤੇ ਸੱਟ ਜੇ, ਕੁਝ ਕਹਿ ਨਹੀਂ ਸਕਦੇ।
ਫੁੱਲ ਬਾਡੀ weight ਹੈ। ਰਿਕਾਰਡ ਤੁਹਾਨੂੰ ਦੱਸਤਾ ਬਾਈ ਨੇ ਵੀ ਮਾਂ ਬਰੂਟ ਦੀ ਸੀ, ਆਪ ਜਿਹੜੇ ਸੀਮਨ ਦੀ ਉਹ ਵੀ ਤੁਹਾਨੂੰ ਦੱਸਤਾ ਹੈ। ਫੁੱਲ ਵੱਡਾ ਢਾਂਚਾ ਹੈ, 42-43 ਕਿਲੋ ਪਹਿਲਾਂ ਦਾ ਦੁੱਧ ਦਾ ਰਿਕਾਰਡ ਰਿਹਾ, ਸੂਆ ਦੂਜਾ। ਇਹਦੇ ਹਵਾਨੇ ਦੇ ਉੱਤੇ ਨਾੜਾਂ ਜਿਵੇਂ ਬਾਹਰਲੀਆਂ ਗਾਵਾਂ ਆਪਾਂ ਦੇਖਦੇ ਹਾਂ ਨਾ, ਇਸ ਤਰ੍ਹਾਂ ਦੀਆਂ ਹੈ। ਢਾਂਚਾ ਬਹੁਤ ਵੱਡਾ ਦੋਸਤੋ, ਹਾਈਟ ਲੈਂਥ ਫੁੱਲ ਹੈ। ਕਿਊਬੀਕਲਾਂ ਦੇ ਵਿੱਚ ਇਹ ਪਸ਼ੂ ਖੁੱਲੇ ਹੀ ਰਹਿੰਦੇ ਆ, ਜਦੋਂ ਕੋਈ ਪਸ਼ੂ ਹੀਟ ਚ ਆ ਜੇ ਤਾਂ ਉਦੋਂ ਫਿਰ ਉਹਨੂੰ ਰੱਸਾ ਪਾ ਕੇ ਬੰਨ ਵੀ ਦਿੰਦੇ ਆ। ਸੋ ਇਹਦੇ ਦੋਨੇ ਪਾਸੇ ਨਾੜਾਂ ਤੁਹਾਨੂੰ ਦਿਖਾਉਂ।
ਬਹੁਤ ਜ਼ਿਆਦਾ ਇਹਦਾ ਫੈਕਸ ਆਰਡਰ ਤੇ ਬਹੁਤ ਡਬਲ ਐ ਫਸ ਫਸ ਕੇ ਤੁਰਦੀ, ਫਿਟਨੈਸ ਹੈ ਜੀ।
ਠੀਕ ਹੈ, ਠੀਕ ਹੈ। ਫਿਟਨੈਸ ਵਾਲਾ ਹਵਾਨਾ ਦੋਸਤੋ ਵੈਸੇ ਕਲੀਅਰ ਦਿਸਦਾ ਵੀ ਹੈ। ਨਾੜਾਂ ਮੈਂ ਕਿਹਾ ਸੀ ਵੀ ਜਿਵੇਂ ਬਾਹਰਲੀਆਂ ਗਾਵਾਂ ਹੁੰਦੀਆਂ ਇਦਾਂ ਦੀਆਂ ਇਹਦੇ ਹਵਾਨੇ ਤੇ, ਉਹ ਤੁਹਾਨੂੰ ਦਿਸਣਗੀਆਂ ਵੀ। ਸੋ ਸੀਮਨ ਡਿਟੇਲ ਤੁਹਾਨੂੰ ਦੱਸਤੀ ਹੈ ਸਾਰੀ ਇਹ। ਤੁਸੀਂ ਹਵਾਨਾ ਅੱਗੋਂ ਪਿੱਛੋਂ ਦੇਖ ਲਓ, ਬਿਲਕੁਲ ਇੱਕੋ ਜਿਹਾ ਹਵਾਨਾ ਪਿਆ। ਬਾਈ ਕੱਢਿਓ ਇਹਨੂੰ ਬਾਹਰ, ਐਸੇ ਨੂੰ ਕੱਢਿਓ ਕਿਰਾਂ ਫੇਰ।
ਠੀਕ ਹੈ ਜੀ, ਠੀਕ ਹੈ ਜੀ।
ਸੋ ਕਿਊਬੀਕਲਾਂ ਚੋਂ ਫੇਰ ਇਹਨੂੰ ਬਾਹਰ ਕੱਢ ਕੇ ਤੋਰਨ ਦੀ ਕੋਸ਼ਿਸ਼ ਕਰਦੇ ਹਾਂ। ਉਰਲੇ ਪਾਸੋਂ ਫੇਰ ਹਵਾਨਾ ਦੇਖ ਲਓ। 4,80,000 ਜੋੜੇ ਦੀ ਡਿਮਾਂਡ ਹੈ ਤੇ ਚੰਗਾ ਦੁੱਧ ਤੁਸੀਂ ਖਰੀਦ ਲਓਗੇ, ਮਤਲਬ ਜੋੜਾ ਹੀ ਕਰਮ ਵਾਲਾ ਤੁਹਾਡੇ ਕੋਲ ਡਰਮ ਭਰੂਗਾ, ਅੱਡੋ ਅੱਡ ਤੁਸੀਂ ਇਹਨਾਂ ਥੱਲੋਂ ਭਰ ਸਕਦੇ ਹੋ। ਉਹ ਜਿਵੇਂ 42-43 ਕਿਲੋ ਪਹਿਲਾਂ ਨੇ ਦਿੱਤਾ, ਬਾਈ ਕਹਿੰਦਾ ਵੀ 50 ਦੀ ਆਸ ਹੈ, ਤਾਂ ਲਗਭਗ ਸਵਾ ਡਰਮ ਤਾਂ ਇਹਨੇ ਇਕੱਲੀ ਨਹੀਂ ਕਰਮ ਵਾਲੀ ਨੇ ਨੇੜ ਕਰ ਦਿਆ ਕਰਨਾ। ਸੋ ਤੁਸੀਂ ਇਹ ਗਾਂ ਦੇਖ ਲਓ ਪਹਿਲੇ ਨੰਬਰ ਤੇ। ਦੂਜੀ ਵੈੜ ਬਾਰੇ ਵੀ ਥੋੜੀ ਜਾਣਕਾਰੀ ਲੈਂਦੇ ਹਾਂ, ਫਿਰ ਇਕੱਠੀਆਂ ਹੀ ਥੋੜਾ ਹੋਰ ਤੋਰ ਦਿਆਂਗੇ। ਇਹ ਵੈੜ ਦੀ ਕੀ ਡਿਟੇਲ ਹੈ ਬਾਈ? ਇਹਦਾ ਸੂਆ ਪਹਿਲਾਂ
ਇਹ ਵੱਡੇ ਭਾਈ ਪਹਿਲੇ ਸੂਏ ਹੀ ਮਤਲਬ ਇਹਨੇ ਸੂਣਾ ਹੈਗਾ, ਨੂਣ ਬੱਚੀ ਹੈ। ਇਹ ABS ਦਾ ਨਹੀਂ, ਇੱਕ ਇਨੋਵੇਸ਼ਨ ਕੇ ਐਵਰੇਜ ਠੀਕ ਸੀਗਾ।
ਇਨੋਵੇਸ਼ਨ ਹੈਗਾ ਇੱਕ ABS ਦਾ ਸ਼ਾਇਦ।
ਹਾਂਜੀ, ਉਹ ਸੀਮਨ ਦੀ ਵੱਛੀ ਹੈ, ਨੋਟ ਕੀਤਾ ਹੋਇਆ। ਗਾਂ ਇਹਦੇ 44 32 ਲੱਗਾ ਹੋਇਆ, ਉਹ ਵੀ ਨਾਨ ਸਕਸ ਹੀ ਲੱਗਾ ਹੋਇਆ।
40 4, ਠੀਕ ਹੈ, ਉਹ ਵੀ ਕਨਵੈਨਸ਼ਨਲ ਸੀਮਨ ਹੀ ਹੈ। ਠੀਕ ਹੈ।
ਹਾਂਜੀ, ਉਹ ਵੀ ਕਮਰਸ਼ੀਅਲ ਸੀਮਨ।
ਇਹਦਾ ਇਹ ਦੰਦੋਂ ਕਿਵੇਂ ਹੋਊ ਅੰਦਾਜ਼ਾ?
ਇਹ ਦੋ ਦੰਦ ਹੋ ਗਈ ਉਹ ਜੀ।
ਦੋ ਦੰਦ ਹੋਊਗੀ।
ਹਾਂਜੀ ਹਾਂਜੀ।
ਇਹਦੀ ਮਾਂ ਦਾ ਕੀ ਰਿਕਾਰਡ ਰਿਹਾ?
ਇਹਦੀ ਮਾਂ ਆਪਣੇ ਕੋਲ ਹੀ ਹੈ ਜੀ, ਮਾਂ ਦਿਖਾ ਦਿਆਂਗੇ ਤੁਹਾਨੂੰ, ਉਹ ਪਰਲੀ ਸਾਈਡ ਖੜੀ ਹੈ।
ਠੀਕ ਹੈ,
ਇਹਦੀ ਮਾਂ ਦਾ ਵੀ ਚੰਗਾ ਦੁੱਧ ਰਿਹਾ ਜੀ।
ਠੀਕ ਹੈ,
ਇਹਦੀ ਮਾਂ ਵੀ ਆਪਣੇ ਕੋਲ ਮਤਲਬ 40-45 ਲੀਟਰ ਦੁੱਧ ਦੇਈ ਜਾਂਦੀ ਆ ਤੇ ਇਹ ਚੰਗੀ ਵੱਛੀ ਹੈਗੀ ਜੀ।
ਠੀਕ ਹੈ, ਠੀਕ ਹੈ।
ਹਾਂਜੀ,
ਇਹਦੇ ਦਿਨ ਕਿੰਨੀ ਤਰੀਕ ਨੂੰ ਪੂਰੇ ਹੋਣਗੇ?
ਇਹ ਦੋਵਾਂ ਦੀ ਸੈਂਕੜੋ ਹੀ ਹੋਈ ਸੀਗੀ ਜੀ।
ਅੱਛਾ, ਇੱਕੋ ਦਿਨ ਹੀ ਇਹ ਆਈ ਹੋਈ ਵੀ ਹੈ।
ਹਾਂਜੀ ਹਾਂਜੀ ਹਾਂਜੀ
20 ਤਰੀਕ ਨੂੰ ਦੋਸਤੋ ਦਿਨ ਪੂਰੇ ਹੈ।
ਹਾਂਜੀ।
ਸਿੰਕਰੋ ਮਤਲਬ ਇਹ ਇੱਕ ਨਵੀਂ ਤਕਨੀਕ ਹੈ, ਇੱਕੋ ਦਿਨ ਬਹੁਤ ਸਾਰੀਆਂ ਗਾਵਾਂ ਨੂੰ ਇਕੱਠੇ ਹੀ ਜਿਹੜਾ ਉਹ ਗੱਭਣ ਕੀਤਾ ਜਾਂਦਾ ਹੈ। ਸਿੰਕਰੋ ਵਿਧੀ ਹੈ, ਉਹਦੇ ਨਾਲ ਇਹਨਾਂ ਨੂੰ ਗੱਭਣ ਕੀਤਾ ਜਾਂਦਾ। ਇਨੋਵੇਸ਼ਨ ਦੋਸਤੋ ਸ਼ਾਇਦ ABS ਦਾ ਬੁੱਲ ਹੈ, ਨਾਮ ਇੱਧਰ ਉੱਧਰ ਹੋ ਸਕਦਾ, ਕਈ ਵਾਰ ਲੈਣ ਦੇ ਵਿੱਚ ਫਰਕ ਪੈ ਜੇ। ਬਈ ਇਹਨੂੰ ਵੀ ਹੱਕੋ ਇੱਧਰੋਂ। ਇਹਦੀ ਮਾਂ ਬਾਈ ਜੀ ਹੋਰਾਂ ਦੇ ਕੋਲ ਹੈਗੀ ਹੈ, 40 ਕਿਲੋ ਤੋਂ ਬਾਹਰ ਦੁੱਧ ਉਸ ਗਾਂ ਦਾ ਚੱਲਦਾ ਹੈ। ਇਹਨੇ ਪਹਿਲਾ ਸੂਆ ਸੂਣਾ ਹੈ, ਸੋਹਣਾ ਦੁੱਧ ਦੇਊਗੀ। 20 ਤਰੀਕ ਨੂੰ ਦਿਨ ਪੂਰੇ ਹੁੰਦੇ ਆ ਦੋਨਾਂ ਗਾਵਾਂ ਦੇ। 4,80,000 ਜੋੜੇ ਦੀ ਡਿਮਾਂਡ ਹੈ। ਇਹ ਜਦੋਂ ਮੈਂ ਇੱਥੇ ਆਇਆ ਉਦੋਂ ਹੀ ਬਾਈ ਜੀ ਹੋਰਾਂ ਨੇ ਠਾਈ ਹੈ, ਉਹਦੇ ਕਰਕੇ ਭਲੂਣ ਇੱਕ ਪਾਸੇ ਦਿਸੂਗੀ, ਹਾਲਾਂਕਿ ਥਣਾਂ ਵਾਲੇ ਪਾਸੋਂ ਜੋ ਦੇਖੋਗੇ ਤਾਂ ਬਿਲਕੁਲ ਇੱਕੋ ਜਿਹੇ ਥਣ, ਇੱਕੋ ਜਿਹੇ ਸਾਈਜ਼ ਦੇ ਉੱਤੇ ਦਿਸਣਗੇ, ਇੱਕੋ ਜਿਹੀ ਦੂਰੀ ਤੁਹਾਨੂੰ ਦਿਸੂਗੀ। ਸੋਹਣਾ ਹਵਾਨਾ ਬਣਾਉਂਦੀ ਆਉਂਦੀ ਹੈ, ਚੰਗੇ ਬਾਡੀ weight ਦੀ ਵੈੜ ਹੈ, ਪਹਿਲਣ ਇਹਨੇ ਸੂਣਾ ਹੈ।
ਹਵਾਨਾ ਫੇਰ ਤੁਰਦੀ ਦਾ ਦੇਖੋ, ਕਾਫੀ ਚੌੜਾ ਹਵਾਨਾ ਹੈ, ਭਲੂਣ ਇੱਕ ਪਾਸੇ ਥੋੜੀ ਥੋੜੀ ਪੋਲੀ ਪੋਲੀ ਦਿਸਦੀ ਨਹੀਂ, ਥਣ ਬਿਲਕੁਲ ਪੱਧਰ ਦਿਸਦੇ ਹੋਣਗੇ। ਸੋ ਇਹਦੀ ਮਾਂ ਵੀ ਜਿਹੜੀ ਬਾਈ ਜੀ ਹੋਰਾਂ ਦੇ ਕੋਲ, ਜਿਵੇਂ ਵੀਰ ਨੇ ਦੱਸਿਆ ਸੀ, ਉਹ ਤੁਹਾਨੂੰ ਬੈਠੀ ਦਿਖਾ ਦੇਣਾ, ਜੁਗਾਲੀ ਕਰ ਰਹੀ ਹੈ।
ਹਾਂ, ਆ ਬੈਠੀ ਹੈ ਜੀ।
ਠੀਕ ਹੈ, ਇਹ ਇਹਦੀ ਮਾਂ ਦੋਸਤੋ।
57 ਨੰਬਰ ਜੀ ਇਹਨੂੰ।
ਠੀਕ ਹੈ, ਸੋ ਇਹ ਇਸ ਗਾਂ ਦੀ, ਇਸ ਵੈੜ ਦੀ ਮਾਂ ਜਿਹੜੀ ਅੱਜ ਤੁਹਾਨੂੰ ਹੁਣ ਵਿਕਰੀ ਵਾਸਤੇ ਦਿਖਾ ਰਹੇ ਹਾਂ। 4,80,000 ਜੋੜੇ ਦੀ ਡਿਮਾਂਡ। ਇਕੱਠੀਆਂ ਹੱਕ ਦਿਓ ਬਾਈ, ਫੇਰ ਤੁਰ ਲੈਣ ਦਿਓ ਥੋੜਾ ਇਹਨਾਂ ਨੂੰ।
ਠੀਕ ਹੈ ਜੀ।
ਤੁਰਨਾ ਘੱਟ ਪਸੰਦ ਕਰਦੀਆਂ, ਖੁੱਲੀਆਂ ਰਹਿੰਦੀਆਂ ਕਰਕੇ ਆ ਦੋਸਤੋ। ਜਿਹੜੇ ਬੱਧੇ ਪਸ਼ੂ ਹੁੰਦੇ ਆ ਉਹ ਜਦੋਂ ਖੁੱਲ ਗਏ ਫਿਰ ਭੱਜਦੇ ਆ, ਪਰ ਇਹ ਕਿਉਂਕਿ ਇਹ ਖੁੱਲੀਆਂ ਹੀ ਰਹਿੰਦੀਆਂ, ਮਸਤ ਹੈ ਪੂਰੀਆਂ, ਇਹਨਾਂ ਨੂੰ ਤੁਰਨਾ ਔਖਾ ਲੱਗਦਾ ਕਿਉਂਕਿ ਜਿੰਨਾ ਇਹਨਾਂ ਨੇ ਤੁਰਨਾ ਲੋੜ ਮੁਤਾਬਕ ਤੁਰ ਲੈਂਦੀਆਂ। ਇਸ ਵੈੜ ਦਾ ਹਵਾਨਾ ਫੇਰ ਦੇਖੋ ਕਿੱਡਾ ਫਿਕਸ ਹਵਾਨਾ ਹੈ। ਸੋ ਇਹ ਰੇਟ ਦੋਸਤੋ ਤੁਹਾਨੂੰ ਵੀਡੀਓ 'ਚ ਹੀ ਕਰਤੇ ਆ ਅੱਜ। ਇਸ ਰੇਟ ਤੇ ਤੁਸੀਂ ਕੰਟੈਕਟ ਬਾਈ ਜੀ ਹੋਰਾਂ ਨਾਲ ਕਰ ਸਕਦੇ ਹੋ। 4,80,000 ਜੋੜੇ ਦੀ ਡਿਮਾਂਡ, ਇੱਕ ਦੂਜਾ ਸੂਆ, ਦੂਜੀ ਪਹਿਲਣ। ਆਸ ਹੈ ਵੀ ਦੋਨੇ ਹੀ ਬਹੁਤ ਸੋਹਣਾ ਦੁੱਧ ਦੇ ਦੇਣਗੀਆਂ। ਜਿਹਨੇ ਬਾਹਲੀਆਂ ਗਾਵਾਂ ਨਹੀਂ ਸਾਂਭਣੀਆਂ ਜਾਂ ਫਾਰਮ ਦੀ ਸ਼ੁਰੂਆਤ ਕਰਨੀ ਹੈ ਤਾਂ ਇਹਨਾਂ ਤੁਸੀਂ ਵਹਿੜਾਂ ਤੋਂ ਕਰ ਸਕਦੇ ਹੋ।
ਇੱਕ ਰੇਟ ਕੋਈ ਆਪਾਂ ਜ਼ਿਆਦਾ ਨਹੀਂ ਬਈ ਮੰਗੇ, ਤੇ ਉਹ ਮੇਰੇ ਵੀਰਾਂ ਨੂੰ ਵੀ ਰਿਕੁਐਸਟ ਹੀ ਆ ਨਾ ਵੀ 2-4 ਹਜ਼ਾਰ ਦਾ ਮਾਨ ਹੋ ਜਾਊ।
ਹਾਂ, ਠੀਕ ਹੈ। ਸੋ ਦੋਸਤੋ ਬਾਈ ਦਾ ਕਹਿਣ ਦਾ ਮਤਲਬ ਵੀ ਬਾਹਲਾ ਵੱਡਾ ਫਰਕ ਵਾਲੇ ਰੇਟ ਨਹੀਂ ਕੀਤੇ ਗਏ। ਇਹਨੂੰ ਹੱਕ ਦਿਓ ਇੱਧਰ ਫੇਰ ਜਾਣ ਦਿਓ ਤੇ ਤੁਸੀਂ ਉਸੇ ਹਿਸਾਬ ਤੇ ਫੋਨ ਲਾਇਓ ਵੀ ਜਿਹਨੂੰ ਇਹ ਰੇਟ ਜੱਚਦਾ ਹੈ ਉਸ ਹਿਸਾਬ ਤੇ ਤੁਸੀਂ ਕਾਲ ਕਰ ਲਿਓ। ਕਈ ਵਾਰ ਅਸੀਂ ਬਹੁਤੇ ਫਰਕ ਵਾਲਾ ਸੋਚ ਲੈਂਦੇ ਹਾਂ ਤਾਂ ਇਦਾਂ ਦਾ ਫਰਕ ਪੈਣਾ ਨਹੀਂ।
ਵੀ ਜਿੱਦਾਂ ਆਮ ਵਪਾਰੀ ਆਪਦੇ ਕੋਲੋਂ ਲੈ ਕੇ ਖਰੀਦ ਕੇ ਇਸ ਤਰ੍ਹਾਂ ਹੈਗਾ, ਇੱਕ ਘਰੋਂ ਦੇ ਨਹੀਂ ਹੈਗੀ ਆ। ਸਾਰੀਆਂ ਵੈਕਸੀਨਾਂ ਹੋਈਆਂ, ਜਿਹੜੀਆਂ ਹੋਣ ਵਾਲੀ ਇਹਦੀ HSFMD ਦੀ ਵੈਕਸੀਨ ਆ, ਉਹ ਵੀ ਹੋਈ ਵੀ ਹੈ ਸਾਡੀ।
ਠੀਕ ਹੈ, ਵੈਕਸੀਨ ਟੋਟਲ ਹੋਈ ਠੀਕ ਹੈ।
1 ਨਵੰਬਰ ਤੋਂ ਸਾਰੇ ਪਸ਼ੂਆਂ ਦੀ ਹੋਈ ਵੀ ਹੈ ਜੀ।
ਅੱਛਾ, ਕੋਈ ਟੈਸਟ ਵਗੈਰਾ ਕੋਈ ਕਰਾਉਣਾ ਚਾਹੁੰਦਾ ਹੋ ਸਹੀ ਹੈ।
ਜੋ ਕੁਛ ਵੀ ਆਪਦਾ ਮਰਜ਼ੀ ਕਰਵਾ ਲੇ ਜੀ, ਅਗਲੇ ਨੂੰ ਪੈਸੇ ਦੇ।
ਸੋ ਦੋਸਤੋ ਇਸ ਵੈੜ ਦੀ ਮਾਂ ਜਿਹੜੀ ਉਹ ਵੀ ਆਪ ਹੀ ਉੱਠ ਖੜੀ ਹੈ ਤੇ ਆਪਾਂ ਤੁਹਾਨੂੰ ਜ਼ਰੂਰ ਦਿਖਾ ਹੀ ਦਿੰਨੇ ਇੱਕ ਵਾਰ। ਆ ਬਾਈ ਇਹਨੂੰ ਮਾੜਾ ਜਿਹਾ ਹੱਕ ਬਾਹਰ ਨੂੰ, ਪੈਸੇ ਨਿਕਲ ਹੀ ਜਾਊ ਸ਼ਾਇਦ ਉਧਰ ਨੂੰ ਨਾ, ਹੱਕ ਦਿਓ ਮਾੜਾ ਜਿਹਾ, ਜਾਣ ਦਿਓ।
ਹਾਂਜੀ ਹਾਂਜੀ।
ਸੋ ਦੋਸਤੋ ਇਹ ਵੈੜ ਜਿਹੜੀ ਪਹਿਲਣ ਵੈੜ ਹੈ ਉਹਦੀ ਮਾਂ ਹੈ। ਤੁਸੀਂ ਇੱਕ ਵਾਰ ਇਸ ਵੈੜ ਨੂੰ ਦੇਖ ਲਓ, ਢਾਂਚਾ ਬਹੁਤ ਸੋਹਣਾ ਦੋਸਤੋ ਵੈੜ ਦਾ, ਬਰੀਡ ਕੁਆਲਿਟੀ, ਖੜਨੀ ਖੁੜਨੀ ਦੇਖੋ। ਹੁਣੇ ਕਿਊਬੀਕਲਾਂ ਚ ਉੱਠੀ ਹੈ, ਇੱਕ ਵਾਰ ਸੈੱਟ ਹੋਊਗੀ, ਸਰੀਰ ਨੂੰ ਸੈੱਟ ਕਰੂਗੀ ਤੇ ਫਿਰ ਇਹਨੇ ਤੋਰਾ ਫੇਰਾ ਕਰਨ ਲੱਗ ਜਾਣਾ। ਸੋ ਇਹ ਦੋ ਨਗ ਅੱਜ ਦੀ ਵੀਡੀਓ 'ਚ ਮੈਂ ਤੁਹਾਨੂੰ ਦਿਖਾਉਣੇ ਸੀ ਮੇਨ, ਦੋਨੇ ਤੁਸੀਂ ਦੇਖ ਚੁੱਕੇ ਹੋ। ਧੰਨਵਾਦ ਵੀਡੀਓ ਦੇਖਣ ਲਈ।